ਇਹ ਗੱਲ ਕਲੀਅਰ ਕਰ ਰਿਹਾ ਆ ਅੱਗੇ ਨਾ ਆ ਕੇ ਡੇਡੀ ਦੀ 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 ਨਾ ਕਰੋ ਤੂੰ ਕਿ ਆਪਾਂ ਗੱਲ ਕਰਾਂਗੇ ਅੱਜ ਕੋਈ ਨਹੀਂ ਲੱਗ ਰਿਹਾ 100 ਸਵਾਰੀ ਸਾਨੂੰ ਪਰੇਸ਼ਾਨ ਕਰਨੇ ਬਿਨਾਂ ਵਜ੍ਹਾ ਯਾਰ ਅੜਕ ਤੂੰ ਕੋਈ ਨਹੀਂ ਕੋਈ ਆਏ ਕਿ ਤਾ ਪਰਛਾਣ ਮੇਰੀ ਕੋਲ ਆ ਜਾ ਤੂੰ ਬੱਸ ਮਾਰਨ ਬੱਸ ਰਹਿ ਤੂੰ ਕਾਰ ਮਾਰਿਆ 100 ਸਵਾਰੀ ਇੱਕ ਵਾਰ ਹੋਰ ਕੀ ਕਰੇ ਤੂੰ ਸਾਨੂੰ ਯਾਰ ਪਰੇ ਸਾਹ ਬਰੋੜਾ ਸਵਾਦ ਜੀ ਉਹਨਾਂ ਮਾਮਲਾ ਯਾਰ ਤੁਹਾਡੇ ਸਾਹਮਣੇ ਹੀ ਆ ਮੈਂ ਸਿੱਧਾ ਜਾ ਰਿਹਾ ਵਾਂ ਉਧਰ ਉਹ ਲੈ ਕੇ ਗੱਡੀ ਮਾਰ ਰਿਹਾ ਮੇਰਾ ਥੋੜੀ ਕਸੂਰ ਕੁਛ ਨਹੀਂ ਦਿੰਦਾ ਇੰਨੀਆਂ ਸਵਾਰੀਆਂ ਝੂਠ ਬੋਲਦੀਆਂ ਸਾਰੀਆਂ ਮੈਂ ਕਹਿੰਦਾ ਸਾਰੇ ਵਿੱਚ ਐ ਪੁੱਛ ਲੋ ਜਨ 52 ਸਵਾਰੀਆਂ ਵਿੱਚ ਇੱਕ ਵੀ ਕਹ ਦੇਵੇ ਮੈਂ ਗਲਤ ਹ ਮਾਮਲਾ ਜੀ ਆ ਰੋਡਵੇ ਦੀ ਬੱਸ ਆ ਆਪਣੀ ਨੰਬਰ ਕੀ ਇਹਦਾ ਦੇਖੋ ਰੋਡਵੇ ਦੀ ਬੱਸ ਤੇ ਉਧਰ ਸਕਾਰਪਿਓ ਗੱਡੀ ਦਾ ਕੋਈ ਆਪਣਾ ਜਿਹੜੀ ਬੱਸ ਆਪਣੀ ਸਿੱਧੀ ਆ ਰਹੀ ਸੀ ਉਧਰੋਂ ਜਿਹੜੀ ਤਾਜਪੁਰ ਰੋਡ ਜੇਲ੍ਹ ਰੋਡ ਆ ਉਧਰੋਂ ਜਿਹੜੀ ਸਕਾਰਪਿਓ ਕ੍ਰਾਸ ਕਰ ਰਹੀ ਸੀ ਕਿ ਕ੍ਰਾਸ ਕਰਦੇ ਕਰਦੇ ਨਾ ਉਹਨਾਂ ਨੇ ਬੱਸ ਦੇ ਪਿੱਛੇ ਗੱਡੀ ਮਾਰਤੀ ਆ ਜਿਹਦੇ ਦੇ ਉਹਨਾਂ ਸਕਾਰਪਿਓ ਦਾ ਥੋੜਾ ਪਤਾ ਨੁਕਸਾਨ ਹੋਇਆ ਅਸੀਂ ਲੱਖੇਦਾਰ ਨੂੰ ਸਮਝਾ ਪਏ ਆਪਣੇ ਗੱਡੀਆਂ ਸਾਈਡ ਤੇ ਕਰ ਲੋ ਜਿਨ੍ਹਾਂ ਨੇ ਸਾਨੂੰ ਧਮਕੀ ਦਿੱਤੀ ਕਿ ਅਸੀਂ ਇੱਥੇ ਰੋਡ 'ਤੇ ਬੱਸਾ ਖੜਾ ਕੇ ਆਪਣਾ ਧੰਡਾ ਢਾਂਡਾ ਦੇਵਾਂਗੇ ਤੇ ਜਾਮ ਲਾਵਾਂਗੇ ਇਹ ਇਹ ਬੱਸ ਨੂੰ ਮੈਂ ਅੱਗੇ ਕਰਾਉਣ ਦੀ ਕੋਸ਼ਿਸ਼ ਕੀਤੀ ਜਿਨੇ ਮੈਨੂੰ ਕਿਹਾ ਵੀ ਮੈਂ ਅੱਗੇ ਨਹੀਂ ਹੋਣਾ ਮੈਂ ਮੈਂ ਆਪ ਇੱਥੇ ਸਵਾਰੀਆਂ ਲਾ ਕੇ ਧਰਨਾ ਦਊਂਗਾ ਵੀ ਸਾਡੇ ਸਾਡੇ ਅਸੀਂ ਸਾਰੀਆਂ ਬੱਸਾਂ ਰੋਡਵੇ ਤੇ ਰੋਕੇ ਤੇ ਧਰਨਾ ਦਵਾਂਗੇ ਇਹ ਮੈਨੂੰ ਗੱਲ ਕਹੀ ਇਨਾਂ ਨੇ ਗੱਤੀ ਵਾਲਾ ਕਹਿ ਰਿਹਾ ਕਿ ਮੈਂ ਹਿੰਦੀ ਕਰਾਂਗਾ ਲੇਕਿਨ ਪੰਜਾਬੀ ਵਾਲੇ ਨੇ ਵੀ ਉਹ ਇੱਥੇ ਲੁਧਿਆਣਾ ਲੁਧਿਆਣਾ ਟ੍ਰੈਫਿਕ ਜਾਮ ਜਾਮ ਹੋਣ ਕਾਰਨ ਇੰਡੀਕੇਟਰ ਅਜ ਕਰ ਇਹਨਾਂ ਦਿਖਦਾ ਨਹੀਂ ਕਿ ਬੱਸ ਉੱਚੀ ਹੁੰਦੀ ਉਹ ਥੋੜਾ ਉਹ ਗੱਡੀ ਨਹੀਂ ਵੀ ਸੀ ਜਦੋਂ ਹਾਂ ਉਹ ਥੋੜੀ ਇੱਕ ਕ੍ਰਾਸ ਕਰਨ ਲੱਗਿਆ ਤਾਂ ਪਿਛਲਾ ਹਿੱਸਾ ਦਾ ਗੱਡੀ ਦਾ ਵੱਜ ਗਿਆ ਜੀ ਕੀ ਕਾਰਵਾਈ ਕਰਦੇ ਕਾਰਵਾਈ ਜੀ ਹੁਣ ਫੋਨ ਕੀਤਾ ਆਈਓ ਸਾਹਿਬ ਨੂੰ ਕੰਟਰੋਲ ਰੂਮ ਤੇ ਕੀਤਾ ਹੁਣ ਆਈਓ ਆ ਰਹੇ ਨੇ ਦੇਖੋ ਅੱਗੇ ਉਹਨਾਂ ਨੂੰ ਇਹ ਗੱਡੀਆਂ ਥਾਣਾ ਲੈ ਕੇ ਜਾਵਾਂਗੇ ਤੇ ਬਣਦੀ ਕਾਰਵਾਈ ਤੇ ਬਣਦੀ ਉਹ ਕਾਰਵਾਈ ਕਰਾਂਗੇ ਬਾਰੀ ਮੈਂ ਇੰਡੀਕੇਟਰ ਦਿੱਤਾ ਸੀ ਮੈਂ ਇੱਧਰ ਜਾਣਾ ਸੀ ਗਊਸ਼ਾਲਾ ਵਾਲੀ ਸਾਈਡ ਤੇ ਡਰਾਈਵਰ ਨੂੰ ਚੰਗਾ ਪੱਲਾ ਦਿਖਦਾ ਪਿਆ ਵੀ ਇੰਡੀਕੇਟਰ ਦਿੱਤਾ ਹੋਇਆ ਵੀ ਬ੍ਰੇਕ ਲਾਉਣ ਨੂੰ ਲਾ ਸਕਦਾ ਸੀ ਇਹਨੇ ਬ੍ਰੇਕ ਨਹੀਂ ਲਾਈ ਪਿਛਲਾ ਬੱਸ ਲੈ ਕੇ ਅੱਗੇ ਗੱਡੀ ਜਮਾਰਤਾ ਗੱਡੀ ਨੂੰ ਅਜੇ 15 ਦਿਨ ਹੋਏ ਭਾਈ ਲਿੱਤੀ ਨੂੰ ਹਾਂਜੀ 15 ਦਿਨ ਹੋਏ ਭਾਜੀ ਗੱਡੀ ਲਿੱਤੇ ਨੂੰ ਡਰਾਈਵਰ ਨੂੰ ਇੰਡੀਕੇਟਰ ਦਿਖਦਾ ਵੀ ਪਿਆ ਹਾਂਜੀ ਪਰ ਰੋਕ ਪਰ ਭਾਜੀ ਬੱਸ ਸਹੀ ਸੀ ਬੱਸ ਵਾਲਿਆਂ ਨੂੰ ਇੰਡੀਕੇਟਰ ਦਿਖਦਾ ਪਿਆ ਰੋਕ ਲਵੇ ਉਹ ਵਿੱਚ ਲਿਆ ਕੇ ਮਾਰ ਰਿਹਾ ਜਾਣ ਕੇ ਵਿੱਚ ਅੱਗੇ ਬ੍ਰੇਕ ਬ੍ਰੇਕ ਲਾ ਲਾ ਕੇ ਅੱਗੇ ਲਿਆ ਰਿਹਾ ਬ੍ਰੇਕ ਮਾਰ ਮਾਰ ਕੇ ਪਾਜੀ ਮੈਂ ਇਧਰੋਂ ਆ ਰਿਹਾ ਸੀਗਾ ਟਿੱਬਾ ਰੋਡ ਵੱਲੋਂ ਉਧਰੋਂ ਤੇ ਮੈਂ ਬਾਬਾਸ ਮੋੜ ਕੇ ਇਧਰ ਜਾਣਾ ਸੀ ਗਊਸ਼ਾਲਾ ਵਾਲਾ ਮੈਂ ਇੰਡੀਕੇਟਰ ਦਿੱਤਾ ਸੀ ਬਕਾਇਦਾ ਬੱਸ ਸਿੱਧੀ ਜਾ ਰਹੀ ਸੀ ਇੰਡੀਕੇਟਰ ਬੱਸ ਨੂੰ ਦਿਖਦਾ ਬੱਸ ਬੜੀ ਦੂਰ ਸੀ ਬੱਸ ਵਾਲੇ ਨੂੰ ਇੰਡੀਕੇਟਰ ਦਿਖਦਾ ਵੀ ਹੋਊਗਾ ਜੇ ਦੂਰ ਹੋਊਗੀ ਤਾਂ ਵੀ ਉਹਨੇ ਵਿੱਚ ਲਿਆ ਕੇ ਮਾਰੀ ਬਾਜੀ ਥੋੜੀ ਕੰਟੈਕਟ ਦਾ ਵੀ ਬਹਿਸ ਹੋਈ ਆ ਕੰਡੈਕਟਰ ਹੱਥੋਂ ਬਾਈ ਕਹਿੰਦਾ ਸੀ ਕਹਿੰਦਾ ਮੈਂ ਸਰਕਾਰੀ ਮਲਾਜਮਾਂ ਤੂੰ ਮੇਰਾ ਕੁਝ ਨਹੀਂ ਕਰ ਸਕਦਾ ਕਹਿੰਦਾ ਜੋ ਕਰਨਾ ਤੂੰ ਕਰ ਲੈ ਉਤੋਂ ਧਮਕੀ ਦੇ ਰਿਹਾ ਉਤੋਂ ਧਮਕੀ ਦੇ ਰਿਹਾ ਬੱਸ ਲਾ ਕੇ ਧਰਨਾ ਦੇ ਦੇਣਾ ਉਤੋਂ ਧਮਕੀ ਦੇ ਰਿਹਾ ਪਾਰੀਓ ਨਾਲੂ ਕੇ ਆ ਵੀ ਫੈਸਲਾ ਕਰ ਲੋ ਜਿਹੜੇ پیسے ਲੱਗਦੇ ਲਾ ਦੋ ਮੇਰੀ 15 ਦਿਨ ਬਰਾਨੀ ਗੱਡੀ 15 ਦਿਨ ਹੋਏ ਲੱਤੈ ਨੂੰ ਜਿੰਨੇ پیسے ਲੱਗਦੇ ਲਾ ਦੋ ਮੰਦੇ ਨਹੀਂ ਵੀ ਹੱਥੋਂ ਬਾਈ ਪੈਂਦਾ ਬੈ ਡਰਾਈਵਰ ਕੰਡੈਕਟਰ ਉਤੋਂ ਧਮਕੀਆਂ ਦੇ ਰਿਹਾ ਵੀ ਡਰਾਈਵਰ ਪਹਿਲਾਂ ਦੇ ਰਹੀ ਸੀ ਧਮਕੀਆਂ ਵੀ ਮੈਂ ਸਰਕਾਰੀ ਮੁਲਾਜ਼ਮ ਆ ਕੰਡੈਕਟਰ ਉਤੋਂ ਦੇ ਰਿਹਾ ਵੀ ਸਰਕਾਰੀ ਮੁਲਾਜ਼ਮ ਆ ਕਹਿੰਦਾ ਮੈਂ ਮੁਲਾਜ਼ਮ ਪਰੇ ਖੜੇ ਸੀ ਜੀ ਉਹ ਆਇਆ ਉਹ ਵੀ ਉਹਨੇ ਸਾਈਡ ਹੀ ਲੈ ਰਿਆ ਜੀ ਬਸ ਆਲੇ ਸਰਕਾਰੀ ਮੁਲਾਜ਼ਮ ਸਰਕਾਰੀ ਬੱਸ ਹਾਂਜੀ ਹਾਂਜੀ ਕਲੇਮ ਦਵਾ ਦੇਣ ਜਿੰਨੇ ਪੈਸੇ ਲੱਗਣਗੇ ਜ਼ਰੂਰੀ ਆ ਭਾਜੀ ਉਹਦਾ ਕਿਉਂਕਿ 15 ਦਿਨ ਹੋਏ ਭਾਜੀ ਗੱਡੀ ਲੈ ਤੈਨੂੰ ਕਲੇਮ ਤਾਂ ਲਾਵਾਂਗੇ ਫਿਰ ਪੈਸੇ ਦੇਣੇ ਪੈਣੇ ਉਹਨਾਂ ਨੂੰ